ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਪੰਜਾਬ ਦੇ ਵਿੱਚ ਇੱਕ ਜਿਹੜਾ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਬੜਾ ਗੰਭੀਰ ਜਿਹਾ ਇਹ ਮੁੱਦਾ ਬਣਿਆ ਹੋਇਆ ਔਰ ਹੈ ਵੀ ਬੜਾ ਸੰਵੇਦਨਸ਼ੀਲ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਇਹ ਪ੍ਰਵਾਸੀ ਆਉਂਦੇ ਆ, ਦੋ ਚਾਰ ਆਉਂਦੇ ਆ ਪਹਿਲਾਂ, ਫਿਰ ਹੌਲੀ ਹੌਲੀ ਕਿਸੇ ਪਿੰਡ ਦੇ ਵਿੱਚ ਇਹ ਹੋਰ ਬੰਦਿਆਂ ਨੂੰ ਲੈ ਆਉਂਦੇ ਆ, ਤਾਂ ਸਾਡੇ ਲੋਕ ਕੀ ਕਰਦੇ ਆ, ਆਪਣੀਆਂ ਵੋਟਾਂ ਦੇ ਲਾਲਚ ਦੀ ਖਾਤਰ ਕੁਝ ਜਿਹੜੇ ਆਪਣੇ ਆਪ ਨੂੰ ਘੜੰਮ ਚੌਧਰੀ ਪਿੰਡਾਂ ਦੇ ਵਿੱਚ ਹੁੰਦੇ ਆ, ਉਹ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਹੀ ਇਹਨਾਂ ਦੇ ਨਾ ਡਾਕੂਮੈਂਟ ਬਣਵਾ ਦਿੰਦੇ ਆ। ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਕਿਸੇ ਵੀ ਲੀਗਲੀ ਪ੍ਰਕਿਰਿਆ ਤੋਂ ਬਿਨਾਂ ਹੀ ਉਹਨਾਂ ਦੇ ਜਿਹੜੇ ਡਾਕੂਮੈਂਟ ਆ ਉਹ ਬਣਵਾ ਕੇ ਦੇ ਦਿੰਦੇ ਆ। ਅਤੇ ਇਹ ਚੀਜ਼ ਜਿਹੜੀ ਸਾਡੇ ਪੰਜਾਬ ਦੇ ਲਈ ਨਾ ਆਉਣ ਵਾਲੇ ਸਮੇਂ 'ਚ ਬਹੁਤ ਮਹਿੰਗੀ ਪਊਗੀ ਪੰਜਾਬੀਆਂ ਨੂੰ ਸਾਨੂੰ, ਔਰ ਇਹਨਾਂ ਨੂੰ ਕੱਢਣਾ ਵੀ ਇੱਥੋਂ ਬੜਾ ਔਖਾ ਹੋ ਜਾਣਾ ਫਿਰ। ਜਿਸ ਕਿਸੇ ਵਿਅਕਤੀ ਨੂੰ ਇੱਥੇ ਦੀ ਵੋਟ ਦਾ ਅਧਿਕਾਰ ਮਿਲ ਗਿਆ, ਇੱਥੇ ਆਧਾਰ ਕਾਰਡ ਬਣ ਗਿਆ, ਉਹਨਾਂ ਦੀ ਪਰਮਾਨੈਂਟ ਰਿਹਾਇਸ਼ ਸ਼ੋਅ ਹੁੰਦੀ ਆ, ਅਸੀਂ ਉਹਨੂੰ ਇੱਥੋਂ ਨਹੀਂ ਕੱਢ ਸਕਾਂਗੇ, ਰੌਲਾ ਰੱਪਾ ਜਿੰਨਾ ਮਰਜ਼ੀ ਪਾਈ ਜਾਈਏ। ਸਾਡੀ ਸਰਵਜਨ ਸੇਵਾ ਪਾਰਟੀ ਦੀ ਪੰਜਾਬ ਸਰਕਾਰ 'ਤੇ ਮੰਗ ਆ ਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਪ੍ਰਵਾਸੀ ਆਉਂਦੇ ਆ ਤਾਂ ਇਸ ਚੀਜ਼ ਨੂੰ, ਭਾਵੇਂ ਕਿ ਪਹਿਲਾਂ ਇਹ ਕਾਨੂੰਨ ਬਣਾਇਆ ਗਿਆ, ਕਈ ਵਾਰ ਆਰਡਰ ਵੀ ਜਾਰੀ ਕੀਤੇ ਗਏ ਆ ਕਿ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਪਰ ਅਸਲੀ ਰੂਪ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਲੋਕ ਆਉਂਦੇ ਆ, ਜਾਣ ਪਹਿਚਾਣ ਵਾਲੇ ਨੂੰ ਮਕਾਨ ਵਗੈਰਾ ਇੱਥੇ ਰੈਂਟ 'ਤੇ ਦਵਾ ਦਿੰਦੇ ਆ, ਕੋਈ ਵੈਰੀਫਿਕੇਸ਼ਨਾਂ ਨਹੀਂ ਹੁੰਦੀਆਂ, ਜਿਹਦੇ ਕਾਰਨ ਕਈ ਵਾਰ ਅਪਰਾਧੀ ਜਿਹੜੇ ਹੈਗੇ ਆ ਲੋਕ ਆਪਦੇ ਸੂਬਿਆਂ 'ਚ ਕੋਈ ਅਪਰਾਧ ਕਰਕੇ ਵੀ ਇੱਥੇ ਆ ਜਾਂਦੇ ਅਤੇ ਆ ਕੇ ਬੜੀ ਆਸਾਨੀ ਦੇ ਨਾਲ ਇੱਥੇ ਲੁਕੇ ਰਹਿੰਦੇ ਆ ਅਤੇ ਆਪਣਾ ਕਾਰੋਬਾਰ ਕਰਦੇ ਰਹਿੰਦੇ ਆ, ਦਿਹਾੜੀ ਵਗੈਰਾ ਦਾ ਜਾਂ ਕੋਈ ਰੇਹੜੀਆਂ ਲਾਉਂਦਾ ਜਾਂ ਕੁਛ ਵੀ ਆ, ਉਹ ਕਾਰੋਬਾਰ ਆਪਦਾ ਚਲਾਉਂਦੇ ਰਹਿੰਦੇ ਆ। ਪਰੰਤੂ ਜਿਹੜੇ ਅਪਰਾਧਿਕ ਬਿਰਤੀ ਦੇ ਲੋਕ ਹੁੰਦੇ ਆ, ਉਹ ਕਦੇ ਵੀ ਕਿਤੇ ਵੀ ਇੱਕ ਜਗ੍ਹਾ ਜ਼ਿਆਦਾ ਟਾਈਮ ਟਿਕ ਕੇ ਨਹੀਂ ਰਹਿੰਦੇ। ਇਹ ਲੋਕ ਕਦੋਂ ਕਿਸ ਘਟਨਾ ਨੂੰ ਅੰਜਾਮ ਦੇ ਦੇਣ, ਇਹਦੇ ਬਾਰੇ ਕਿਸੇ ਦਾ ਕੋਈ ਅੰਦਾਜ਼ਾ ਨਹੀਂ ਹੁੰਦਾ। ਮੋਹਾਲੀ ਦੇ ਵਿੱਚ ਜੋ ਘਟਨਾ ਵਾਪਰੀ ਹੈ ਕੁੰਬੜਾ ਪਿੰਡ ਦੀ, ਅਤੇ ਉਹ ਸਾਡੇ ਸਾਹਮਣੇ ਆ। ਦੋ ਨੌਜਵਾਨਾਂ ਦਾ ਕਤਲ ਕੀਤਾ ਗਿਆ ਇਹਨਾਂ ਵੱਲੋਂ ਔਰ ਬੜੀ ਇਹ ਗੁੰਡਾਗਰਦੀ ਕਰਦੇ ਆ। ਮੈਂ ਅੱਜ ਇੱਕ ਵੀਡੀਓ ਵੀ ਦੇਖ ਰਿਹਾ ਸੀ ਜਿੱਥੇ ਇੱਕ ਪੰਜਾਬੀ ਨੌਜਵਾਨ ਨੇ ਖੋਖਾ ਲਾਇਆ ਸੀ, ਜਿਹਨੂੰ ਕਿ ਬੋਲਣ ਦੇ ਵਿੱਚ ਵੀ ਪ੍ਰੋਬਲਮ ਸੀ, ਉਹ ਬੋਲ ਨਹੀਂ ਸੀ ਸਹੀ ਸਕਦਾ, ਔਰ ਉਹਦੇ ਦੁਆਲੇ ਵੀ ਇਹ ਪ੍ਰਵਾਸੀ ਹੋਏ ਵੇ ਸੀ ਕਿ ਤੂੰ ਇੱਥੋਂ ਖੋਖਾ ਚੱਕ, ਤੈਨੂੰ ਚਲਾਉਣ ਨਹੀਂ ਦੇਣਾ। ਦੇਖੋ, ਪੰਜਾਬ ਦੇ ਅੰਦਰ ਆ ਕੇ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਕਰਨ ਲੱਗ ਗਏ ਆ, ਪੰਜਾਬ ਦੇ ਲੋਕਾਂ ਨੂੰ ਇਹ ਰੁਜ਼ਗਾਰ ਕਰਨ ਤੋਂ ਰੋਕਣ ਲੱਗ ਚੱਲੇ ਆ। ਇਹਨਾਂ ਦੇ ਹੌਸਲੇ ਜਿਹੜੇ ਵਧੇ ਆ, ਇਹ ਸਾਡੇ ਕੁਝ ਕੁ ਜਿਹੜੇ ਹੈਗੇ ਆ ਘੜੰਮ ਚੌਧਰੀ, ਜਿਹੜੇ ਇਹਨਾਂ ਲੋਕਾਂ ਨੂੰ ਆਪਣੇ ਇਮੇਜ ਬਚਾਉਣ ਦੇ ਲਈ ਵਰਤਦੇ ਆ, ਵੋਟਾਂ ਇਹਨਾਂ ਦੀਆਂ ਵੋਟਾਂ ਦਾ ਇਸਤੇਮਾਲ ਕਰਵਾਉਂਦੇ ਆ, ਉਹਨਾਂ ਲੋਕਾਂ ਦੀ ਬਦੌਲਤ ਸਾਡੇ ਜਿਹੜਾ ਪੰਜਾਬ ਦੇ ਹਾਲਾਤ ਆ ਇਹ ਬਹੁਤ ਮਾੜੇ ਹੁੰਦੇ ਜਾ ਰਹੇ ਆ। ਸੋ ਸਾਨੂੰ ਸਟੈਂਡ ਲੈਣਾ ਚਾਹੀਦਾ ਇਹਨਾਂ ਚੀਜ਼ਾਂ ਦੇ ਖਿਲਾਫ। ਅਸੀਂ ਵੀ ਵੱਖ-ਵੱਖ ਹਲਕਿਆਂ ਦੇ ਵਿੱਚ ਜਾਂ ਐਸ ਡੀ ਐਮ ਦੇ ਜ਼ਰੀਏ ਜਿਹੜਾ ਪੰਜਾਬ ਸਰਕਾਰ ਨੂੰ ਇਹ ਮੰਗ ਪੱਤਰ ਵੀ ਦੇਵਾਂਗੇ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਪ੍ਰਵਾਸੀਆਂ ਦਾ ਆਉਣਾ ਜਿਹੜਾ ਉਹ 'ਤੇ ਇਹਨਾਂ ਦੇ ਰਿਹਾਇਸ਼ ਜਦੋਂ ਇਹ ਲੈਂਦੇ, ਵੈਰੀਫਿਕੇਸ਼ਨ ਜਿਹੜੀਆਂ ਉਹ ਸਖਤੀ ਦੇ ਨਾਲ ਲਾਗੂ। ਜਿਹੜੇ ਪਰਿਵਾਰ ਇਹਨਾਂ ਨੂੰ ਮਕਾਨ ਮੁਹੱਈਆ ਕਰਦੇ ਆ ਪਰ ਕੋਈ ਉਹ ਵੈਰੀਫਿਕੇਸ਼ਨ ਵਗੈਰਾ ਨਹੀਂ ਕਰਾਉਂਦੇ, ਉਹਨਾਂ ਦੇ ਖਿਲਾਫ ਵੀ ਜਿਹੜੇ ਹੈਗੇ ਮਾਮਲੇ ਦਰਜ ਕੀਤੇ ਜਾਣ ਲਾਪਰਵਾਹੀਆਂ ਕਰਨ ਦੇ। ਅਤੇ ਦੂਸਰੀ ਚੀਜ਼ ਇਹ ਆ ਕਿ ਪੰਜਾਬ ਸਰਕਾਰ ਕਾਨੂੰਨ ਪਾਸ ਕਰੇ, ਬਿੱਲ ਪਾਸ ਕਰੇ, ਜਿਹਦੇ ਤਹਿਤ ਪ੍ਰਵਾਸੀਆਂ ਦੇ ਪੰਜਾਬ ਦੇ ਅੰਦਰ ਪ੍ਰਾਪਰਟੀ ਖਰੀਦਣ 'ਤੇ ਰੋਕ ਲਾਈ ਜਾ ਸਕੇ, ਕਿਉਂਕਿ ਪੰਜਾਬ ਦਾ ਜਿਹੜਾ ਆਉਣ ਵਾਲਾ ਸਮਾਂ ਉਹ ਬਹੁਤ ਮਾੜਾ ਹੋਊਗਾ ਜੇ ਇਹਨਾਂ ਦਾ ਇਸੇ ਤਰ੍ਹਾਂ ਹੀ ਵਿਧਾਂਤ ਹੁੰਦਾ ਰਿਹਾ ਪੰਜਾਬ ਦੇ ਅੰਦਰ। ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਸਮਝਣਾ ਚਾਹੀਦਾ ਕਿ ਸਾਡੇ ਜਿਹੜੇ ਹੈਗੇ ਵੱਖ-ਵੱਖ ਖਿੱਤੇ ਨਾਲ ਜੁੜੇ ਹੋਏ ਲੋਕ, ਚਾਹੇ ਮਿਸਤਰੀਆਂ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰਾਂ ਦੀ ਗੱਲ ਕਰੀਏ, ਚਾਹੇ ਅਸੀਂ ਰੇਹੜੀ ਫੜ੍ਹੀ ਵਾਲਿਆਂ ਦੀ ਗੱਲ ਕਰੀਏ, ਉਹਨਾਂ ਦੇ ਰੁਜ਼ਗਾਰ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਖੋਹੇ ਹੋਏ ਆ, ਕਿਉਂਕਿ ਕੁਛ ਤਾਂ ਸਾਡੇ ਲੋਕ ਆਪ ਇਹਨਾਂ ਕੰਮਾਂ ਨੂੰ ਤਰਜੀਹ ਨਹੀਂ ਦਿੰਦੇ ਅਤੇ ਦੂਸਰਾ ਜਿਹੜਾ ਹੈਗਾ ਉਹ ਇਹਨਾਂ ਨੇ ਆ ਕੇ ਇਸ ਤਰੀਕੇ ਦੇ ਨਾਲ ਟੋਲੀਆਂ ਦੀਆਂ ਟੋਲੀਆਂ ਬਣਾ ਕੇ ਜਿਹੜੇ ਆਪਣੀਆਂ ਰੇਹੜੀਆਂ ਲਾਉਂਦੇ ਆ। ਜੇ ਦੂਸਰਾ ਬੰਦਾ ਵਿੱਚ ਲਾਉਂਦਾ ਵੀ ਆ ਤਾਂ ਉਹਨੂੰ ਇਹ ਉੱਥੇ ਟਿਕਣ ਨਹੀਂ ਦਿੰਦੇ। ਸੋ ਦੋਸਤੋ, ਲੁਧਿਆਣੇ ਜ਼ਿਲ੍ਹੇ ਦੇ ਹਲਕਾ ਰਾਏਕੋਟ, ਦਾਖਾ ਅਤੇ ਜਗਰਾਉਂ, ਇਹਨਾਂ ਹਲਕਿਆਂ ਦੇ ਵਿੱਚ ਜੇ ਕੋਈ ਵੀ ਸਾਡਾ ਪੰਜਾਬੀ ਭਰਾ ਰੇਹੜੀ ਲਾਉਣੀ ਚਾਹੁੰਦਾ ਹੋਵੇ ਜਾਂ ਉਹਨੂੰ ਇਹਨਾਂ ਪ੍ਰਵਾਸੀਆਂ ਵੱਲੋਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਵੇ ਜਾਂ ਕੋਈ ਹੋਰ ਉਹਨੂੰ ਲੋੜ ਆ, ਤਾਂ ਸਰਵਜਨ ਸੇਵਾ ਪਾਰਟੀ ਦਾ ਪ੍ਰਧਾਨ ਹੋਣ 'ਤੇ ਇਹ ਵਾਅਦਾ ਕਰਦਾ ਤੁਹਾਡੇ ਨਾਲ, ਤੁਹਾਡੀ ਹਰ ਤਰੀਕੇ ਦੀ ਜਿਹੜੀ ਆ ਮਦਦ ਅਸੀਂ ਕਰਾਂਗੇ। ਤੁਸੀਂ ਇਹਨਾਂ ਕੰਮਾਂ ਨੂੰ, ਰੇਹੜੀ ਫੜ੍ਹੀ ਦੇ ਕੰਮਾਂ ਨੂੰ ਛੋਟਾ ਨਾ ਸਮਝੋ। ਛੋਟੇ ਕੰਮਾਂ ਦੇ ਵਿੱਚ ਆਮਦਨਾਂ ਬਹੁਤ ਆ। ਜੇ ਕੋਈ ਬੰਦਾ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ ਤਾਂ ਅਸੀਂ ਉਹਦਾ ਸਾਥ ਵੀ ਦੇਵਾਂਗੇ। ਅਗਰ ਜੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਵੀ ਕੋਈ ਉਹਨਾਂ ਨੂੰ ਦਿੱਕਤ ਆਊ ਤਾਂ ਅਸੀਂ ਉੱਥੇ ਵੀ ਡਟ ਕੇ ਤੁਹਾਡਾ ਸਾਥ ਦੇਵਾਂਗੇ। ਸੋ ਤੁਸੀਂ ਖੁਦ ਇਹਨਾਂ ਕੰਮਾਂ ਨੂੰ ਕਰੋ। ਸਰ, ਇਹ ਸਰਕਾਰਾਂ ਹਰ ਇੱਕ ਬੰਦੇ ਨੂੰ ਨੌਕਰੀ ਨਹੀਂ ਵੀ ਦੇ ਸਕਦੀਆਂ, ਕਿਉਂਕਿ ਇੱਥੇ ਤਾਂ ਜਿਹੜੇ ਜਿੰਨੇ ਕੁ ਖਾਲੀ ਪਈਆਂ ਪੋਸਟਾਂ ਉਹ ਵੀ ਨਹੀਂ ਫਿਲ ਕਰ ਰਹੇ, ਅਤੇ ਹਰ ਇੱਕ ਬੰਦੇ ਨੂੰ ਨੌਕਰੀ ਦੇਣਾ ਤਾਂ ਵੈਸੇ ਹੀ ਮੁਸ਼ਕਲ ਦੀ ਗੱਲ ਆ। ਇਸ ਕਰਕੇ ਆਪਣੇ ਜਿਹੜੇ ਸਹਾਇਕ ਧੰਦੇ ਆ ਇਹਨਾਂ ਨੂੰ ਅਪਣਾਓ। ਸਬਜ਼ੀਆਂ ਦੇ ਕਾਰੋਬਾਰ ਹੋ ਗਏ ਜਾਂ ਹੋਰ ਹੋ ਗਏ ਫਲਾਂ ਦੇ ਕਾਰੋਬਾਰ, ਇਹਨਾਂ ਲੋਕਾਂ ਨੇ, ਪ੍ਰਵਾਸੀਆਂ ਨੇ ਆ ਕੇ ਇਹਨਾਂ ਕਾਰੋਬਾਰਾਂ ਦੇ ਵਿੱਚੋਂ ਬੜੇ ਮੋਟੀਆਂ ਕਮਾਈਆਂ ਕੀਤੀਆਂ ਅਤੇ ਕਰ ਰਹੇ ਆ, ਅਤੇ ਤੁਸੀਂ ਕਿਉਂ ਇਸ ਕੰਮ ਤੋਂ ਕੰਨੀ ਕਤਰਾਉਂਦੇ? ਕਿਉਂ ਇਸ ਕੰਮ ਨੂੰ ਜਿਹੜਾ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਸਿਰਫ ਫਰਕ ਆ ਅਤੇ ਸਾਡੀ ਸੋਚ ਦਾ ਫਰਕ ਆ। ਸੋ ਜੇ ਪੰਜਾਬ ਦੇ ਵਿੱਚੋਂ ਤੁਸੀਂ ਵਾਕਈ ਇਹਨਾਂ ਲੋਕਾਂ ਤੋਂ ਛੁਟਕਾਰਾ ਪਾਉਣੇ ਪਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਇਹਨਾਂ ਵਾਲੇ ਕਾਰੋਬਾਰ ਆ ਜਿਹੜੇ ਉਹ ਆਪਣੇ ਕੰਟਰੋਲ 'ਚ ਕਰਨੇ ਪੈਣਗੇ। ਧੰਨਵਾਦ।